ਹਾਂਜੀ ਬਾਈ, ਸਵਾਗਤ ਹੈ ਪਿੰਡ ਅਕਲੀਆ, ਜ਼ਿਲ੍ਹਾ ਮਾਨਸਾ ਤੋਂ ਨਾ। ਇੱਕ ਕੱਟੀ, ਇੱਕ ਜਰਸੀ ਬੱਸੀ। ਰਿਕਾਰਡ ਬਾਈ ਕਹਿੰਦੇ ਕੋਹੀਨੂਰ ਦਾ, 1 ਸਾਲ 3 ਮਹੀਨਿਆਂ ਦੀ ਉਮਰ ਹੋ ਗਈ ਤੇ ਮਾਂ ਚੱਲੀ ਹੈ ਚੰਗੇ ਦੁੱਧ ਤੇ, ਜਮਾ ਨੇੜਿਓਂ ਸਿੰਗੀ ਮੁੜੀ ਹੋਈ ਆ। ਦੇਖ ਲਓ ਬਾਈ, ਇੰਨੀ ਕੁੰਡੀ ਆ ਜਿਹਦਾ ਤੇ ਕਰਮ ਵਾਲੀ ਨਾ ਝੋਲੀ ਪੱਖੋਂ ਬਾਹਲੀ ਜ਼ਿਆਦਾ ਚੰਗੀ ਹੈ। ਬਾਕੀ ਇਹਨਾਂ ਦੋਨਾਂ ਨਗਾਂ ਦੀ ਡਿਟੇਲ ਆਪਾਂ ਪਾਵਣੇ ਤੋਂ ਲੈਂਦੇ ਆ। ਪਿੰਡ ਅਕਲੀਆ, ਜ਼ਿਲ੍ਹਾ ਮਾਨਸਾ ਚ ਕਰਾਉਣੇ ਆ ਗੱਲ। ਲਓ ਵੀ, ਐਡਰੈਸ ਬਾਅਦ ਚ ਲਵਾਂਗੇ ਪਾਵਣੇ।
ਹਾਂਜੀ।
ਜਮਾ ਓਰੀਜਨਲ ਉਮਰ ਕਿੰਨੀ ਹੈ? ਝੋਲੀ ਦੇਖ ਲਓ ਬਾਈ ਸੱਜਣੋ, ਕੱਲਾ ਕੱਲਾ ਥਣ ਆ, ਚਾਰੇ ਥਣ ਗੈਪ ਤੇ ਨਾ। ਹੁਣ ਨੇੜੇ ਜਿਹੇ ਲਿਜਾ ਕੇ ਮੈਂ ਦਿਖਾ ਵੀ ਦਿੰਦਾ ਥਣ, ਆਹ ਦੇਖ ਲਓ ਬਾਈ, ਦੂਰ ਦੂਰ ਥਣ ਨਾ। ਪੁੱਛਦੇ ਆ ਪਾਵਣੇ ਨੂੰ ਕੀ ਰਿਕਾਰਡ ਆ। ਪਾਵਣੇ, ਕੀ ਰਿਕਾਰਡ ਆ ਕੱਟੀ ਦਾ?
1 ਸਾਲ 3 ਮਹੀਨੇ ਉਮਰ ਹੈ ਇਹਦੀ।
ਠੀਕ ਹੈ।
ਆਪ ਇਹ ਕੋਹੀਨੂਰ ਦੀ ਆ।
ਲਕਸ਼ਮੀ ਡੇਅਰੀ ਵਾਲੇ ਕੋਹੀਨੂਰ ਦੀ ਆ ਗਈ।
ਹਾਂ, ਲਕਸ਼ਮੀ ਡੇਅਰੀ ਵਾਲੇ।
ਠੀਕ ਹੈ, ਮਾਂ ਦਾ ਕੀ ਰਿਕਾਰਡ ਆ?
ਮਾਂ ਦਾ ਦੁੱਧ 16 ਲੀਟਰ ਆ।
16 ਦੇ ਚੱਲੀ ਹੈ?
ਹਾਂ, 16।
ਅੱਛਾ, ਇਹ ਉਹਦੀ ਆ ਗਈ ਵੱਡੀ ਜਿਹੜੀ ਵੇਚੀ ਹੈ।
ਹਾਂ, ਜਿਹੜੀ ਤੋਕੜ ਜੀ ਸੇਲ ਕਰੀ ਸੀ ਉਹ।
ਠੀਕ ਹੈ, ਵਧੀਆ ਕੀਮਤ ਦੇ ਵਿੱਚ ਹੈ ਨਾ?
ਪੂਰੀ ਵਧੀਆ ਕੀਮਤ।
ਪੂਰੀ ਵੱਡੀ ਡਬਲ ਮੱਝ ਦੀ ਆ ਗਈ ਇਹ ਬਈ ਇਹਨਾਂ ਦੀ ਘਰ ਵਾਲੀ ਦੀ। ਤੇ ਕਰਮ ਵਾਲੀ ਆਪ ਵੀ ਅੰਗਾਂ ਪੈਰਾਂ ਦੀ ਖੁੱਲੀ ਹੈ ਤੇ ਸਿੰਗੀ ਜਮਾ ਨਾਲ ਹੀ ਮੋੜੀ ਹੈ ਤੇ ਉਮਰ 1 ਸਾਲ 3 ਮਹੀਨੇ ਹੈ। ਤੇ ਕੋਹੀਨੂਰ ਸਟਰਾ ਹੈਗੀ ਹੈ ਬਾਈ?
ਹਾਂ, ਸਟਰਾ ਹੈਗੀ ਹੈ ਜੀ।
ਦਿਖਾ ਦੇ ਸਟਰਾ ਭਰਾ, ਰਿਕਾਰਡ ਨਾ ਬਰੀਡ ਤੇ ਕੰਮ ਕਰਿਆ ਬਾਈ, ਆਹ ਦੇਖ ਲਓ। ਆਹ ਸੇ ਬਾਈ ਰਿਕਾਰਡ ਸਟਰਾ ਕੋਲੇ ਆ, ਕੋਹੀਨੂਰ ਦੀ ਆ ਗਈ। ਤੇ ਹੁਣ ਜੇ ਆਪਾਂ ਪਾਵਣੇ ਇਹਦੇ ਰੇਟ ਦੀ ਗੱਲ ਕਰੀਏ?
ਰੇਟ ਇਹਦਾ ਫੋਨ ਤੇ ਹੀ ਕਰ ਲਾਂਗੇ।
ਫੋਨ ਤੇ?
ਫੋਨ ਤੇ।
ਬਾਹਲਾ ਤਾਂ ਨਹੀਂ ਕਰਦੇ ਫਿਰ?
ਨਾ ਨਾ, ਜਾਇਜ਼ ਹੀ ਕਰਾਂਗੇ।
ਲਓ ਵੀ ਸੱਜਣੋ, ਕੱਟੀ ਦੀ ਡਿਮਾਂਡ ਕਰਦੇ ਸੀ ਨਾ, ਆ ਖੜੀ ਐ, ਕਰ ਲਓ ਚੈੱਕ ਬਾਈ, ਬਹੁਤ ਜ਼ਿਆਦਾ ਬਿਊਟੀ ਨਸ ਦੀ ਕਮਾਲ ਦਿਖਾ ਦੂੰ ਤੁਹਾਨੂੰ। ਆਪਣੇ ਇਹਦਾ ਕੀ ਰਿਕਾਰਡ ਆ ਬਾਈ ਜਰਸੀ ਦਾ?
ਇਹ ਜੈਕ ਦੀ ਆ ਗਈ, ਇਹਦੀ ਮਾਂ ਦਾ ਦੁੱਧ 20 ਲੀਟਰ ਆ, ਉਮਰ ਇਹਦੀ 9 ਮਹੀਨੇ ਆ।
9 ਮਹੀਨੇ ਉਮਰ ਆ ਗਈ, ਆਪ ਜੈਕ ਦੀ ਐ।
ਹਾਂ, ਜੈਕ।
ਕਿੰਨੇ ਦੀ ਚੱਲੀ ਆ ਮਾਂ?
ਮਾਂ 20 ਲੀਟਰ ਤੇ।
ਪੱਟ ਇੱਧਰ ਨੂੰ ਮਾੜੀ ਜੀ ਫਿਰ ਦਿਖਾਈਏ ਜਰਸੀ। ਲਓ ਵੀ ਸੱਜਣੋ, ਆਹ ਦੇਖ ਲਓ, ਛੋਟੇ ਜਿਹੇ ਪੈਰ ਲੱਗੇ ਤੇ ਗੁਲਾਬੀ ਥਣ ਲੱਗਿਆ, ਚਾਰ ਹੀ ਥਣ, ਆਹ ਦੇਖ ਲਓ, ਗੁਲਾਬੀ ਥਣ ਲੱਗਿਆ ਤੇ ਬਹੁਤ ਜ਼ਿਆਦਾ ਸ਼ੌਕੀਨ ਆ ਗਈ। ਜਮੀ ਛੋਟਾ ਪਾਰਲੇ ਜੀ ਬਿਸਕੁਟ ਵਾਲਾ ਕੰਨ ਇਹਨੂੰ ਲੱਗਿਆ ਹੈਗਾ, ਜਮਾ ਬਿਊਟੀ ਨਸ ਆ ਗਈ। ਉਮਰ ਹੈ ਕਿ 9 ਬਾਈ?
9 ਮਹੀਨੇ।
9 ਮਹੀਨੇ ਉਮਰ ਆ ਗਈ, ਕੱਚੀ ਬੱਸੀ ਹੈ ਤੇ ਆਹ ਕੱਟੀ ਹੈ। ਲੈ ਪਾਵਣਿਆ, ਇਹਦਾ ਰੇਟ ਦੱਸ ਦੇ, ਇਹਦਾ ਵੀ ਫੋਨ ਤੇ ਆ।
ਫੋਨ ਤੇ ਕਰਾਂਗੇ ਰੇਟ ਇਹਦਾ।
ਠੀਕ ਹੈ, ਬਾਹਲਾ ਤਾਂ ਨਹੀਂ ਕਰਦੇ?
ਨਾ, ਨਾ।
ਮਾਣ ਤਾਣ ਹੋਊਗਾ?
ਜਾਇਜ਼ ਹੀ ਕਰਾਂਗੇ, ਮਾਣ ਤਾਣ ਹੋਊ।
ਠੀਕ ਹੈ, ਐਡਰੈਸ ਬੋਲ ਦੇ ਸਾਰਾ।
ਐਡਰੈਸ ਪਿੰਡ ਅਕਲੀਆ।
ਹਾਂਜੀ।
ਜ਼ਿਲ੍ਹਾ ਮਾਨਸਾ।
ਠੀਕ ਹੈ ਜੀ।
ਪਿੱਪਲਸਰ ਗੁਰਦੁਆਰੇ ਕੋਲੇ ਘਰ, ਝੱਬਰਾਂ ਵਾਲੀ ਸੜਕ।
ਫੋਨ ਨੰਬਰ ਕਿੰਨਾ ਭਰਾ?
7977735715।
ਇੱਕ ਵਾਰੀ ਹੋਰ ਬੋਲ ਦੇ।
7977735715।
ਠੀਕ ਹੈ ਬਾਈ। ਲਓ ਵੀ ਸੱਜਣੋ, ਨੰਬਰ ਥੱਲੇ ਚੱਲੀ ਜਾਂਦਾ। ਆਹ ਤਾਂ ਆ ਗਈ ਲਕਸ਼ਮੀ ਡੇਅਰੀ ਵਾਲੇ ਕੋਹੀਨੂਰ ਦੀ ਕੱਟੀ ਵਿਕਾਊ। ਝੋਲੀ ਤੁਹਾਨੂੰ ਆਪਾਂ ਦਿਖਾਤੀ, ਨਾਲ ਹੀ ਸਿੰਗ ਮੁੜਿਆ। ਕਰਮ ਵਾਲੀ ਦੀ ਗਰੋਥ ਗਰੂਥ ਨਾ ਅੱਗਾ ਪੈਰਾਂ ਦੀ ਪੂਰੀ ਖੁੱਲੀ ਆ ਗਈ, ਕਰ ਲਓ ਚੈੱਕ। ਤੇ ਦੂਜੇ ਨੰਬਰ ਵਾਲਾ ਨਗ ਆ ਖੜਾ ਹੈ। ਮਾਰ ਲਿਓ ਘੰਟੀ ਬਾਈ, ਦੋ ਨਗ ਕੱਚੇ ਵਿਕਾਊ ਹੋਣਗੇ, ਪਿੰਡ ਅਕਲੀਆ, ਜ਼ਿਲ੍ਹਾ ਮਾਨਸਾ। ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ। ਤੁਹਾਡਾ ਸਾਰਿਆਂ ਦਾ ਧੰਨਵਾਦ।